ਪੈਸੇ ਲਓ ਸਾਰੇ। ਜਦੋਂ ਪਠਾਨਕੋਟ ਅਟੈਕ ਹੋਇਆ, ਮੈਂ ਐਮਪੀ ਸੀ ਉਦੋਂ, ਕਾਂਗਰਸ ਦੀ ਸਰਕਾਰ ਸੀ ਇੱਥੇ। ਪਠਾਨਕੋਟ ਅਟੈਕ ਹੋਇਆ, ਪਠਾਨਕੋਟ ਐਨਕਾਊਂਟਰ ਹੋ ਗਿਆ, ਕੈਜੂਅਲਟੀ ਇਧਰਲੇ ਪਾਸੇ ਵੀ ਹੋ ਗਈ, ਉਧਰਲੇ ਪਾਸੇ ਉਹ ਤਾਂ ਮਾਰ ਹੀ ਦਿੱਤੇ ਸਾਰੇ। ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਏ, ਪੈਰਾਮਿਲਟਰੀ। ਢਾਈ ਮਹੀਨਿਆਂ ਬਾਅਦ ਸਪੀਕਰ ਸਾਹਿਬ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ, ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ। ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਉਹ ਨਹੀਂ ਗਏ। ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ। ਮੈਂ ਕਿਹਾ ਸਾਨੂੰ ਮਿਲਟਰੀ Rent ਤੇ ਦਿਆ ਕਰੋਗੇ? ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ, ਪਠਾਨਕੋਟ ਨੂੰ ਜਾਂ ਦੀਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ। ਸਾਨੂੰ ਮਿਲਟਰੀ Rent ਤੇ, ਔਰ ਸਾਡੇ ਹੀ ਮੁੰਡੇ ਨੇ ਮਿਲਟਰੀ 'ਚ, ਸਾਡੇ ਮੁੰਡੇ ਸਾਨੂੰ ਹੀ Rent ਤੇ ਦਿਓਗੇ? ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ। ਮੈਂ ਕਿਹਾ ਸਾਢੇ ਸੱਤ ਕਰੋੜ ਸਾਡੇ ਕੋਲ ਤਾਂ ਹੈ ਨਹੀਂ। ਹਾਂ ਇੰਨਾ ਕਹਿ, ਮੈਂ ਐਮਪੀ ਹੈਗਾ, ਪੰਜ ਕਰੋੜ ਰੁਪਏ ਸਾਲ ਦਾ ਐਮਪੀ ਲੈਡ ਮਿਲਦਾ, ਡੇਢ ਸਾਲ ਦੇ ਮੇਰੇ ਪੈਸੇ ਕੱਟ ਲਓ ਜੀ, ਸਾਢੇ ਸੱਤ ਲੱਖ, ਸਾਢੇ ਸੱਤ ਕਰੋੜ ਕੱਟ ਲਓ ਜੀ, ਕੀ ਕਰ ਸਕਦੇ ਹਾਂ ਜੀ? ਮੈਂ ਕਿਹਾ ਜਨਾਬੇ ਅਲੀ ਰਾਜਨਾਥ ਜੀ, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਪਠਾਨਕੋਟ ਥੋੜੀ ਆਏ ਸੀਗੇ ਅਟੈਕ ਕਰਨ, ਉਹ ਤਾਂ ਦਿੱਲੀ ਤੇ ਅਟੈਕ ਕਰਨ ਆਏ ਸੀ, ਪਠਾਨਕੋਟ ਤਾਂ ਅਸੀਂ ਰੋਕ ਕੇ ਸੀ ਉਹ। ਫਿਰ ਜੇ ਤੁਸੀਂ ਐਂ ਕਰਿਆ ਕਰੋਗੇ, ਇਹ ਗੱਲ ਮੈਂ ਕਹਿ ਕੇ ਆਇਆ ਕੱਲ ਉਹਨਾਂ ਨੂੰ ਵੀ ਜੇ ਐਂ ਕਰਿਆ ਕਰੋਗੇ ਸਾਡੇ ਨਾਲ, ਸਾਨੂੰ ਬਿੱਲ ਹੀ ਭੇਜਿਆ ਕਰੋਗੇ, ਅਸੀਂ ਉਹਨਾਂ ਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਬਿੱਲ ਆ ਜਾਊਗਾ, ਲੰਘ ਜਾਓ ਭਰਾਵੋ, ਆਪ ਆਪ ਹੀ ਸਾਂਭ ਲੈਣਗੇ ਉੱਥੇ। ਫਿਰ ਹੋਰ ਕਿਆ ਕਰ, ਉਹ ਕਰੀਏ ਕੀ ਫਿਰ? ਸਾਨੂੰ ਤਾਂ ਚੁੰਗੀ ਲੱਗੀ ਜਾਂਦੀ ਹੈ ਯਾਰ, ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆ। ਲੜਾਈ ਕਿਤੇ ਹੋਰ ਹੁੰਦੀ ਹੈ, ਜੰਗ ਸਾਡੇ ਲੱਗ ਜਾਂਦੀ ਹੈ ਜੀ। ਝਗੜਾ ਕਿਤੇ ਹੋਰ ਹੁੰਦਾ, ਡਰੋਨ ਇੱਥੇ ਜਾਂ ਮਿਜ਼ਾਈਲਾਂ ਫਾਜ਼ਿਲਕਾ ਡਿੱਗੀ ਜਾਂਦੀਆਂ ਰਹਿੰਦੀਆਂ ਨੇ ਜੀ। ਸਾਡਾ ਕਸੂਰ ਕੀ ਹੈ ਜੀ? ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ, ਸਾਨੂੰ ਮਰਨ ਵਾਸਤੇ ਰੱਖਿਆ, ਸਾਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜ ਪੋ, ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.